Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਸਾਰੇ ਪੱਗਾਂ ਦੇ ਸਟਾਈਲਾਂ ਲਈ ਪੂਣੀ। ਜਿਹੜੀ ਪੱਗ ਆ, ਉਹਨੂੰ ਪਹਿਲਾਂ ਹਲਕਾ ਹਲਕਾ ਪਾਣੀ ਲਾ ਲੈਣਾ। ਪਾਣੀ ਲਾ ਕੇ ਤੁਸੀਂ ਦੂਜੇ ਬੰਦੇ ਨੂੰ ਫੜਾ ਦੇਣੀ ਆ ਪੱਗ, ਜਾਂ ਫਿਰ ਤੁਸੀਂ ਕਿਸੇ ਕੁੰਡੇ ਨਾਲ ਬੰਨ੍ਹ ਵੀ ਸਕਦੇ ਹੋ ਲੜ। ਆਪਾਂ ਬੜਾ ਲੜ ਫੜ ਲੈਣਾ। ਬੜਾ ਲੜ ਫੜ ਕੇ ਜਿਹੜੀ ਪੱਗ ਆ, ਉਹ ਆਪਾਂ ਚੌੜੀ ਕਰ ਲੈਣੀ ਆ। ਚੌੜੀ ਕਰਕੇ ਜਿਹੜੇ ਕੋਨੇ ਨੇ ਸਾਈਡ 'ਤੇ, ਉਹਨਾਂ ਨੂੰ ਆਪਾਂ ਅੰਦਰ ਕਰ ਲੈਣਾ। ਅੰਦਰ ਕੋਨਿਆਂ ਨੂੰ ਆਪਾਂ ਅੰਦਰ ਕਰਕੇ ਪਹਿਲਾਂ ਆਪਾਂ ਖੱਬੀ ਸਾਈਡ ਤੋਂ ਪਤਲਾ ਕੱਪੜਾ ਚੱਕਣਾ। ਪਤਲਾ ਕੱਪੜਾ ਚੱਕ ਕੇ ਜੇ ਜਿਹੜਾ ਬਾਕੀ ਕੱਪੜਾ, ਉਹ ਆਪਾਂ ਅੰਦਰ ਦੇ ਦੇਣਾ। ਅੰਦਰ ਦੇ ਕੇ ਆਪਾਂ ਸੱਜੀ ਸਾਈਡ ਤੋਂ ਪਤਲਾ ਕੱਪੜਾ ਚੱਕ ਲੈਣਾ। ਚੱਕ ਕੇ ਜਿਹੜੀ ਆਪਾਂ ਗੱਠ ਮਾਰ ਲੈਣੀ ਆ, ਤਾਂ ਜੋ ਜਿਹੜੇ ਵੀਰ ਖੜ੍ਹ ਕੇ ਬੰਨ੍ਹਦੇ ਨੇ, ਉਹਨਾਂ ਦੀ ਪੂਣੀ ਨਾ ਖੁੱਲ੍ਹੇ। ਅਤੇ ਜਿੱਥੋਂ ਆਪਾਂ ਪਹਿਲਾਂ ਹੀ ਪਤਲਾ ਪਾਸਾ ਫੜਿਆ ਜੀ, ਉੱਥੋਂ ਹੀ ਆਪਾਂ ਫੜ ਲੈਣਾ। ਫੜ ਕੇ ਜਿਹੜਾ ਆਪਾਂ ਮੋਟਾ ਪਾਸਾ, ਉਹ ਸਾਰਾ ਆਪਾਂ ਥੱਲੇ ਕਰ ਲੈਣਾ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜਿੱਥੋਂ ਜਿੱਥੋਂ ਆਪਾਂ ਪਹਿਲਾਂ ਫੜਿਆ ਸੀ ਲੜ, ਉੱਥੋਂ ਉੱਥੋਂ ਹੀ ਦੁਬਾਰਾ ਫੇਰ ਫੜ ਲੈਣਾ। ਜਿਹੜੀ ਇਹ ਪੂਣੀ ਆ, ਸਾਰੀਆਂ ਪੱਗਾਂ ਦੇ ਸਟਾਈਲਾਂ ਲਈ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।